ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸ਼੍ਰੀਲੰਕਾ ਜਾਂਦੇ ਨੇ ਜੀ, ਤੇ ਮਹਾਰਾਜ ਜਦੋਂ ਜਾਂਦੇ ਨੇ ਤੇ ਉੱਥੇ ਜਾਣ ਤੋਂ ਪਹਿਲਾਂ ਹੀ ਸ਼੍ਰੀਲੰਕਾ ਦਾ ਸਗਲਾ ਦੀਪ ਵੀ ਜਿਹਨੂੰ ਕਹਿੰਦੇ ਨੇ, ਉੱਥੋਂ ਦਾ ਰਾਜਾ ਸ਼ਿਵਨਾਭ ਹੈ, ਜਿਹੜਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪ੍ਰੇਮ ਦੇ ਵਿੱਚ ਬੜਾ ਭਿੱਜਿਆ ਸੀ। ਕਿਵੇਂ ਇਹਨੂੰ ਪਤਾ ਲੱਗਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ? ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੁਲਤਾਨਪੁਰ ਦੀ ਧਰਤੀ ਤੇ ਰਹਿਮਤ ਵਰਤਾ ਰਹੇ ਸੀ ਤੇ ਮਹਾਰਾਜ ਦੇ ਚਰਨਾਂ ਦੇ ਵਿੱਚ ਭਾਈ ਭਗੀਰਥ ਆਇਆ। ਮਹਾਰਾਜ ਜੀ ਦੇ ਚਰਨਾਂ ਦਾ ਭੌਰਾ ਬਣਿਆ, ਸਿੱਖ ਬਣਿਆ। ਭਗੀਰਥ ਇੱਕ ਦਿਨ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਤੇ ਸੇਵਾ ਕਰ ਰਿਹਾ ਸੀ। ਸੇਵਾ ਕਰਦੇ ਕਰਦਿਆਂ ਇੱਕ ਗਰੀਬ ਜਿਹਾ ਬੰਦਾ ਮਹਾਰਾਜ ਦੇ ਚਰਨਾਂ ਦੇ ਵਿੱਚ ਆਇਆ ਤੇ ਚਰਨਾਂ ਤੇ ਆ ਕੇ ਕਹਿਣ ਲੱਗਾ, ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਸੁਣਿਆ ਹੈ ਕਿ ਜਿਹੜਾ ਤੁਹਾਡੇ ਚਰਨਾਂ ਦੇ ਵਿੱਚ ਆ ਜਾਂਦਾ ਹੈ ਤੁਸੀਂ ਉਸ ਨੂੰ ਨਿਹਾਲ ਕਰ ਦਿੰਦੇ ਜੇ, ਉਹਦੀਆਂ ਸਾਰੀਆਂ ਆਸਾਂ ਮੁਰਾਦਾਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ। ਕਹਿਣ ਲੱਗੇ ਘਰ ਦੇ ਵਿੱਚ ਮੈਂ ਆਪਣੀ ਬੇਟੀ ਦਾ ਵਿਆਹ ਰੱਖਿਆ, ਮੇਰੇ ਕੋਲ ਪੈਸਾ ਕੋਈ ਨਹੀਂ, ਧਨ ਕੋਈ ਨਹੀਂ, ਕਿਰਪਾ ਕਰੋ ਮਦਦ ਕਰੋ। ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੁਲਤਾਨਪੁਰ ਦੇ ਵਿੱਚ ਦੌਲਤਖਾਨੇ ਦੇ ਵਿੱਚ ਮੋਦੀ ਸਨ। ਆ ਕੇ ਮਹਾਰਾਜ ਨੂੰ ਕਹਿਣ ਲੱਗਾ ਕੁਝ ਮਦਦ ਕਰੋ। ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਭਗੀਰਥ ਬੈਠਾ ਹੈ। ਕਹਿਣ ਲੱਗੇ ਭਗੀਰਥ ਜਾ ਲਾਹੌਰ ਦੇ ਵਿੱਚ ਚਲਿਆ ਜਾ, ਇਹ ਪੈਸੇ ਲੈ ਜਾ, ਇਸ ਗਰੀਬ ਤੋਂ ਇੱਕ ਕਾਗਜ਼ ਤੇ ਉਹ ਸਮਾਨ ਲਿਖਵਾ ਲੈ ਜਿਹੜਾ ਇਹਨੂੰ ਬੇਟੀ ਦੇ ਵਿਆਹ ਦੇ ਲਈ ਚਾਹੀਦਾ ਹੈ। ਉਹਨੇ ਕਾਗਜ਼ ਦੇ ਉੱਪਰ ਸਾਰਾ ਸਮਾਨ ਲਿਖ ਦਿੱਤਾ। ਭਾਈ ਭਗੀਰਥ ਸੁਲਤਾਨਪੁਰ ਤੋਂ ਚੱਲਿਆ ਤੇ ਲਾਹੌਰ 'ਚ ਆ ਗਿਆ, ਸਾਰਾ ਸਮਾਨ ਲੈ ਲਿਆ। ਮਹਾਰਾਜ ਨੇ ਜਾਣ ਵੇਲੇ ਇਹ ਵੀ ਕਿਹਾ, ਭਗੀਰਥ ਇੱਕ ਰਾਤ ਤੋਂ ਬਾਅਦ ਉੱਥੇ ਰੁਕਣਾ ਨਹੀਂ, ਇੱਕ ਰਾਤ ਰੁਕਿਆ ਤੇ ਅਗਲੀ ਰਾਤ ਅਗਲਾ ਦਿਨ ਜਿਹੜਾ ਉੱਥੇ ਵਾਪਸ ਵੀ ਜ਼ਰੂਰ ਆਉਣਾ ਹੈ। ਭਾਈ ਭਗੀਰਥ ਗਿਆ, ਜਾ ਕੇ ਸਾਰਾ ਸਮਾਨ ਲੈ ਲਿਆ, ਪਰ ਵਿਆਹ ਤੇ ਪਹਿਨਣ ਦੇ ਲਈ ਲੜਕੀ ਦੇ ਹੱਥ ਵਿੱਚ ਜੋ ਚੂੜਾ ਪਾਇਆ ਜਾਂਦਾ ਉਹ ਨਾ ਮਿਲਿਆ। ਸਾਰੇ ਲਾਹੌਰ ਦੇ ਵਿੱਚ ਉਹਨੇ ਦੇਖ ਲਿਆ, ਦੁਕਾਨਾਂ ਤੋਂ ਪੁੱਛ ਕੇ ਕਿਤੇ ਮਿਲਿਆ ਨਾ, ਤੇ ਅਖੀਰ ਨੂੰ ਇੱਕ ਦੁਕਾਨ ਤੇ ਆ ਗਿਆ, ਵਪਾਰੀ ਦੀ ਦੁਕਾਨ ਸੀ, ਤੇ ਦੁਕਾਨ ਤੇ ਆ ਕੇ ਬਾਹਰ ਬੈਠਾ ਤੇ ਅੰਦਰ ਉਹ ਵਪਾਰੀ ਜਿਹੜਾ ਸੀ ਬਾਹਰ ਆਵਾਜ਼ ਮਾਰ ਕੇ ਕਹਿੰਦਾ ਹੈ, ਗੁਰਸਿੱਖਾ, ਤੇਰੇ ਮੁਖ ਤੇ ਇਹ ਉਦਾਸੀ ਕਿਉਂ? ਕਹਿਣ ਲੱਗਾ, ਮੇਰੇ ਗੁਰੂ ਨੇ ਭੇਜਿਆ ਏ, ਇੱਕ ਲੋੜਵੰਦ ਉਹਦੇ ਚਰਨਾਂ ਦੇ ਵਿੱਚ ਆਇਆ ਸੀ, ਉਹਦੀ ਬੇਟੀ ਦਾ ਵਿਆਹ ਸੀ ਤੇ ਗੁਰੂ ਨੇ ਕਿਹਾ ਕਿ ਇਹਦੀ ਬੇਟੀ ਦੇ ਵਿਆਹ ਦੇ ਲਈ ਜੋ ਵਸਤਾਂ ਚਾਹੀਦੀਆਂ ਨੇ ਇਹ ਲਾਹੌਰ ਤੋਂ ਲੈ ਕੇ ਆ। ਮੈਂ ਸਾਰੀਆਂ ਵਸਤੂਆਂ, ਸਾਰੀਆਂ ਚੀਜ਼ਾਂ ਖਰੀਦ ਲਈਆਂ ਨੇ, ਪਰ ਇੱਕ ਚੀਜ਼, ਇਹ ਚੂੜਾ ਨਹੀਂ ਮਿਲ ਰਿਹਾ। ਕਹਿਣ ਲੱਗਾ, ਤੂੰ ਦੋ ਰਾਤਾਂ ਇੱਥੇ ਠਹਿਰ ਜਾ, ਮੈਂ ਤੈਨੂੰ ਇਹ ਬਣਵਾ ਦਿਆਂਗਾ। ਭਾਈ ਭਗੀਰਥ ਕਹਿੰਦਾ, ਹੁਕਮ ਨਹੀਂ, ਹੁਕਮ ਕੇਵਲ ਇੱਕ ਰਾਤ ਰੁਕਣ ਦਾ ਹੈ। ਭਾਈ ਮਨਸੁਖ ਉਹ ਵਪਾਰੀ ਸੁਣ ਕੇ ਬੜਾ ਹੈਰਾਨ ਹੋਇਆ, ਕੈਸਾ ਗੁਰੂ ਹੋਏਗਾ ਇਹਦਾ, ਜਿਹਦਾ ਇਹ ਚੇਲਾ ਸਿੱਖ ਹੈ ਤੇ ਇੰਨਾ ਪ੍ਰੇਮ ਹੈ ਕਿ ਇਹਦਾ ਗੁਰੂ ਕਹਿੰਦਾ ਇੱਕ ਰਾਤ ਰੁਕਣਾ ਤੇ ਅਗਲੇ ਦਿਨ ਉਹਦੇ ਕੋਲ ਜਾਣਾ ਜ਼ਰੂਰ ਹੈ। ਭਾਈ ਮਨਸੁਖ ਕਹਿੰਦਾ, ਮੈਂ ਤੈਨੂੰ ਚੂੜਾ ਤੇ ਦੇ ਦਿਆਂ, ਪਰ ਮੈਨੂੰ ਵੀ ਐਸਾ ਗੁਰੂ ਮਿਲਾ, ਆਪਣੇ ਗੁਰੂ ਦੇ ਦਰਸ਼ਨ ਜ਼ਰੂਰ ਕਰਵਾ, ਜਿਹਦੇ ਨਾਲ ਮੈਨੂੰ ਵੀ ਪਤਾ ਲੱਗੇ ਕਿਹੜੀ ਰਹਿਮਤ ਹੈ ਉਹਦੇ ਵਿੱਚ। ਭਾਈ ਮਨਸੁਖ ਰਾਤ ਨੂੰ ਘਰ ਵਿੱਚ ਰੱਖਿਆ, ਸਵੇਰਾ ਹੋਇਆ ਤੇ ਆਪਣੀ ਬੇਟੀ ਦੇ ਵਿਆਹ ਦੇ ਲਈ ਉਹ ਚੂੜਾ ਤਿਆਰ ਕਰਵਾਇਆ ਸੀ। ਅੱਜ ਬੇਟੀ ਦਾ ਵਿਆਹ ਕੁਝ ਸਮਾਂ ਬਾਅਦ ਦੇ ਵਿੱਚ ਸੀ। ਕਹਿਣ ਲੱਗਾ, ਤੂੰ ਇਹ ਚੂੜਾ ਲੈ ਜਾ, ਪਰ ਨਾਲ ਮੈਨੂੰ ਆਪਣੇ ਗੁਰੂ ਦੇ ਦਰਸ਼ਨ ਕਰਵਾਉਣ ਦੇ ਵੀ ਲੈ ਕੇ ਜਾ। ਲਾਹੌਰ ਤੋਂ ਚੱਲਿਆ ਭਗੀਰਥ ਦੇ ਨਾਲ ਭਾਈ ਮਨਸੁਖ, ਉਹ ਵਪਾਰੀ ਲਾਹੌਰ ਦੇ ਵਿੱਚੋਂ, ਤੇ ਜਦੋਂ ਸੁਲਤਾਨਪੁਰ ਦੇ ਕੋਲ ਆਇਆ ਤੇ ਮਨ ਦੇ ਵਿੱਚ ਸ਼ੰਕਾ ਆਇਆ ਕਿ ਮੈਂ ਮੰਨਾਂਗਾ ਫਿਰ ਜੇ ਮੈਨੂੰ ਆਪ ਆਵਾਜ਼ ਮਾਰ ਕੇ ਇਹਦਾ ਗੁਰੂ ਬੁਲਾ ਲਵੇਗਾ, ਫਿਰ ਮੈਂ ਉਹਨੂੰ ਪੂਰਾ ਮੰਨਾਂਗਾ। ਭਾਈ ਭਗੀਰਥ ਚਲਿਆ ਗਿਆ, ਸਮਾਨ ਅੱਗੇ ਰੱਖਿਆ, ਭਾਈ ਮਨਸੁਖ ਪਿੱਛੇ ਖੜਿਆ। ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਭਗੀਰਥ ਜਿਹਨੂੰ ਨਾਲ ਲੈ ਕੇ ਆਇਆ ਕਿ ਅੰਦਰ ਆ ਜਾ। ਅੰਦਰ ਆਇਆ ਭਾਈ ਮਨਸੁਖ ਤੇ ਮਹਾਰਾਜ ਨੇ ਇੱਕੋ ਬਚਨ ਕਿਹਾ, ਮਨਸੁਖ ਨਾਮ ਤੇਰਾ ਮਨ ਸੁਖ ਹੈ, ਕਦੇ ਮਨ ਦਾ ਸੁੱਖ ਮਾਣਿਆ ਵੀ ਹੈ ਕਿ ਨਹੀਂ? ਮਨ ਦਾ ਸੁੱਖ ਲੈਣਾ ਹੈ? ਮਹਾਰਾਜ ਦੇ ਚਰਨਾਂ ਤੇ ਢਹਿ ਪਿਆ। ਇਹ ਭਾਈ ਮਨਸੁਖ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜ ਕਰਕੇ ਸਤਿਗੁਰੂ ਮਹਾਰਾਜ ਜੀ ਦਾ ਸਿੱਖ ਬਣਿਆ ਤੇ ਵਪਾਰ ਦੇ ਲਈ ਇਹੀ ਜਿਹੜਾ ਇਹ ਸਗਲਾ ਦੀਪ ਸ਼੍ਰੀ ਲੰਕਾ ਜਾਂਦਾ ਹੈ। ਤੇ ਜਦੋਂ ਸ਼੍ਰੀ ਲੰਕਾ ਗਿਆ, ਉੱਥੇ ਚੰਨ ਗ੍ਰਹਿਣ ਲੱਗਾ ਸੀ ਤੇ ਰਾਜੇ ਨੇ ਇਹ ਕਹਿ ਦਿੱਤਾ ਕਿ ਅੱਜ ਕਿਸੇ ਘਰ ਦੇ ਵਿੱਚ ਅੱਗ ਨਹੀਂ ਬਲੇਗੀ, ਪ੍ਰਸ਼ਾਦ ਪਾਣੀ ਨਹੀਂ ਬਣੇਗਾ। ਤੇ ਭਾਈ ਮਨਸੁਖ ਅੱਗ ਮਚਾ ਕੇ ਪ੍ਰਸ਼ਾਦਾ ਪਕਾਉਂਦਾ, ਉੱਥੇ ਲੰਗਰ ਲਾ ਦਿੰਦਾ, ਛਕਾਉਂਦਾ ਜਿਹਦਾ ਲੋੜ ਹੈ। ਜਦੋਂ ਪਤਾ ਲੱਗਾ ਰਾਜੇ ਨੂੰ, ਕਹਿਣ ਲੱਗਾ, ਮੈਂ ਸਾਰੇ ਇਲਾਕੇ ਦੇ ਵਿੱਚ, ਇਸ ਰਾਜ ਦੇ ਵਿੱਚ ਕਿਹਾ ਕਿ ਅੱਜ ਪ੍ਰਸ਼ਾਦ ਪਾਣੀ ਨਹੀਂ ਪੱਕੇਗਾ, ਅੱਗ ਨਹੀਂ ਬਲੇਗੀ, ਤੂੰ ਇਹ ਤੋਹੀਨ ਕਰ ਰਿਹਾ ਹੈ ਮੇਰੀ ਗੱਲ ਦੀ। ਤੇ ਭਾਈ ਮਨਸੁਖ ਕਹਿਣ ਲੱਗਾ, ਮੇਰੇ ਗੁਰੂ ਦਾ ਹੁਕਮ ਹੈ ਕਿ ਜੋ ਲੋੜਵੰਦ ਘਰ ਦੇ ਵਿੱਚ ਆ ਜਾਵੇ ਉਹਨੂੰ ਪ੍ਰਸ਼ਾਦ ਪਾਣੀ ਜ਼ਰੂਰ ਛਕਾਉਣਾ ਹੈ। ਭਾਈ ਮਨਸੁਖ ਕਹਿੰਦਾ, ਮੇਰਾ ਗੁਰੂ ਕਹਿੰਦਾ ਏ ਪ੍ਰਸ਼ਾਦੇ ਦਾ ਵਰਤ ਨਹੀਂ, ਜੇ ਵਰਤ ਰੱਖਣਾ ਹੈ ਵਿਕਾਰਾਂ ਦਾ ਰੱਖ, ਤੇਰਾ ਮਨ ਵਿਕਾਰਾਂ ਦੇ ਵੱਲੋਂ ਬਚਿਆ ਰਵੇ, ਇਹ ਹੀ ਸਭ ਤੋਂ ਵੱਡਾ ਵਰਤ ਹੈ ਤੇਰੇ ਲਈ। ਪ੍ਰਸ਼ਾਦ ਪਾਣੀ ਛੱਡਣ ਦੇ ਨਾਲ ਰੱਬ ਖੁਸ਼ ਨਹੀਂ ਹੁੰਦਾ। ਜਦੋਂ ਰਾਜੇ ਸ਼ਿਵਨਾਭ ਨੇ ਭਾਈ ਮਨਸੁਖ ਦੀ ਗੱਲ ਸੁਣੀ ਤੇ ਕਹਿਣ ਲੱਗਾ, ਕਿੰਨਾ ਵੱਡਾ ਇਹਦਾ ਗੁਰੂ ਹੋਵੇਗਾ, ਕਿੰਨੀ ਰਹਿਮਤ ਹੋਵੇਗੀ, ਮੇਰਾ ਰਾਜ ਹੈ, ਮੇਰੇ ਰਾਜ ਦੇ ਵਿੱਚ ਖੜ ਕੇ ਇਹ ਭਾਈ ਮਨਸੁਖ ਕਿੰਨੀ ਨਿਡਰਤਾ ਦੇ ਨਾਲ ਆਪਣੇ ਗੁਰੂ ਦੀ ਗੱਲ ਕਹਿ ਰਿਹਾ ਹੈ। ਕਹਿਣ ਲੱਗਾ, ਮੈਂ ਤੇਰੇ ਗੁਰੂ ਨੂੰ ਮਿਲਣਾ ਚਾਹੁੰਦਾ ਹਾਂ। ਤੇ ਭਾਈ ਮਨਸੁਖ ਕਹਿਣ ਲੱਗਾ, ਜੇ ਤੇਰੇ ਮਨ ਦੀ ਭਾਵਨਾ ਹੋਈ ਨਾ, ਜੇ ਤੇਰਾ ਮਨ ਟਿਕਿਆ ਹੋਇਆ ਤੇ ਤੂੰ ਆਪਣੇ ਰਾਜ ਦੇ ਵਿੱਚ ਰਹਿ ਕਰਕੇ ਉਹਨੂੰ ਯਾਦ ਕਰੀਂ ਤੇ ਆਪਣੇ ਰਾਜ ਨੂੰ ਸੱਚਾ ਸੁੱਚਾ ਰੱਖੀਂ, ਇਮਾਨਦਾਰੀ ਦੇ ਨਾਲ ਆਪਣੇ ਰਾਜ ਨੂੰ ਚਲਾਈਂ। ਜੇ ਇਮਾਨਦਾਰੀ ਦੇ ਨਾਲ ਰਾਜ ਚਲਾਉਂਦਾ ਰਿਹਾ, ਕਰਮ ਤੇਰੇ ਸੁਚੱਜੇ ਹੋਏ, ਅੰਦਰ ਤੇਰੇ ਸੱਚ ਹੋਇਆ ਤੇ ਯਾਦ ਕਰਦਾ ਰਹੀਂ, ਤੇਰੇ ਕੋਲ ਆਪ ਚੱਲ ਕੇ ਆਵੇਗਾ। ਰਾਜਾ ਸ਼ਿਵਨਾਭ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਯਾਦ ਕਰਦਾ ਹੈ, ਭਾਈ ਮਨਸੁਖ ਆ ਜਾਂਦਾ ਹੈ ਤੇ ਜਦੋਂ ਯਾਦ ਕਰਦਾ ਹੈ ਨਾ ਰੋਜ਼ਾਨਾ, ਤੇ ਭਾਈ ਮਨਸੁਖ ਨੇ ਜਿਹੜਾ ਬਚਨ ਕਿਹਾ ਸੀ ਕਿ ਆਪ ਚੱਲ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਆਉਣਗੇ। ਹੁਣ ਆਲੇ ਦੁਆਲੇ ਦੇ ਜਿਹੜੇ ਪਖੰਡ ਦੇ ਵਿੱਚ ਬੱਝੇ ਸਨ, ਉਹਨਾਂ ਨੂੰ ਪਤਾ ਸੀ ਕਿ ਰਾਜੇ ਨੇ ਅਜੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਨਹੀਂ ਕੀਤੇ, ਤੇ ਆ ਕੇ ਮਹਾਰਾਜ ਦਾ ਰੂਪ ਬਿਠਾ ਕੇ ਭੁਲੇਖੇ ਦੇ ਵਿੱਚ ਪਾਉਣ ਦੇ ਲਈ ਆਉਂਦੇ ਨੇ। ਤੇ ਕਈ ਵਾਰ ਰਾਜੇ ਤੋਂ ਕੁਝ ਧਨ ਵੀ ਲੈ ਗਏ ਭੁਲੇਖੇ ਦੇ ਨਾਲ। ਰਾਜੇ ਨੂੰ ਅਖੀਰ ਨੂੰ ਪਤਾ ਚੱਲਦਾ ਨਹੀਂ ਇਹ ਪਖੰਡੀ ਸਨ। ਉਹਨੇ ਕੀਤਾ ਕੀ? ਉਹਨੇ ਕਿਹਾ, ਜਿਹੜਾ ਵੀ ਫਕੀਰ ਆਉਂਦਾ ਹੈ, ਭੇਖ ਬਣਾ ਕੇ ਆਉਂਦਾ ਹੈ, ਉਹਨੂੰ ਬਾਗ ਦੇ ਵਿੱਚ ਉਤਾਰਿਆ ਕਰੋ, ਬਾਗ ਦੇ ਵਿੱਚ ਰੱਖਿਆ ਕਰੋ ਤੇ ਰੱਖ ਕੇ ਉਹਦੇ ਸਾਹਮਣੇ ਧਨ ਲੈ ਕੇ ਜਾਇਆ ਕਰੋ।
ਉੱਥੇ ਸੁੰਦਰ ਲੜਕੀਆਂ ਸੁੰਦਰ ਗਹਿਣੇ ਪਾ ਕੇ ਉਹਦੇ ਸਾਹਮਣੇ ਨਾਚ ਕਰਦੀਆਂ ਸਨ। ਕੁਝ ਆਉਂਦੇ ਧਨ ਲੈ ਕੇ ਵਾਪਸ ਚਲੇ ਜਾਂਦੇ, ਕੁਝ ਲੜਕੀਆਂ ਦਾ ਨਾਚ ਵੇਖ ਕਰਕੇ ਉਹਨਾਂ ਤੇ ਮੋਹਿਤ ਹੋ ਜਾਂਦੇ। ਰਾਜਾ ਬੜਾ ਸਮਾਂ ਮਹਾਰਾਜ ਨੂੰ ਯਾਦ ਕਰਦਾ ਰਿਹਾ। ਇੱਕ ਦਿਨ ਸਮਾਂ ਆਇਆ, ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਭਾਈ ਮਰਦਾਨਾ ਬਾਗ ਦੇ ਵਿੱਚ ਆਏ ਤੇ ਰਾਜੇ ਨੇ ਫਿਰ ਉਹੀ ਤਰਤੀਬ ਵਰਤੀ, ਤਰੀਕਾ ਵਰਤਿਆ। ਕਹਿਣ ਲੱਗਾ, ਅੱਜ ਵੀ ਧਨ ਜਾਏਗਾ, ਇਹ ਮੋਹਰਾਂ ਜਾਣਗੀਆਂ, ਲੜਕੀਆਂ ਦੇ ਨਾਚ ਹੋਏ। ਮਹਾਰਾਜ ਦੇ ਸਾਹਮਣੇ ਧਨ ਰੱਖਿਆ, ਮਹਾਰਾਜ ਦੇ ਇੱਕ ਪਾਸੇ ਲਿਆ ਕੇ ਰੱਖ ਦਿੱਤਾ। ਲੜਕੀਆਂ ਸੁੰਦਰ ਗਹਿਣੇ ਪਾ ਕੇ ਆਈਆਂ। ਮਹਾਰਾਜ ਨੇ ਰਸਨਾ ਦੇ ਵਿੱਚੋਂ ਇਹੀ ਬਚਨ ਕਿਹਾ, ਗਾਸ਼ੋ ਪੁੱਤਰੀ ਰਾਜ ਕੁਵਾਰ, ਨਾਮ ਭਨੂ ਸਚ ਦੋਤ ਸਵਾਰ। ਕਹਿਣ ਲੱਗੇ, ਪੁੱਤਰੀਓ, ਇਹ ਸਰੀਰ ਦੇ ਵਿੱਚ ਸੁੰਦਰ ਕੱਪੜੇ, ਸੁੰਦਰ ਗਹਿਣੇ ਪਹਿਨ ਕੇ ਆਈਆਂ ਜੇ, ਜੇ ਇੰਨਾ ਸ਼ਿੰਗਾਰ ਕਿਤੇ ਮਨ ਤੇ ਕਰ ਲਵੋ, ਤੇਰੇ ਮਨ ਤੁਹਾਡੇ ਮਨਾਂ ਦੇ ਵਿੱਚ ਕਿਤੇ ਇਹ ਗੁਣ ਆ ਜਾਣ, ਤੁਹਾਡਾ ਜੀਵਨ ਸਵਰ ਜਾਏਗਾ। ਨਾਚ ਕਰਨ ਆਈਆਂ ਸਨ, ਮਹਾਰਾਜ ਦੇ ਚਰਨਾਂ ਤੇ ਢਹਿ ਪਈਆਂ। ਰਾਜਾ ਸ਼ਿਵਨਾਥ ਆਇਆ ਤੇ ਆ ਕੇ ਮਹਾਰਾਜ ਦੇ ਚਰਨਾਂ ਤੇ ਝੁਕਿਆ। ਮਹਾਰਾਜ ਕਹਿਣ ਲੱਗੇ, ਸ਼ਿਵਨਾਥ, ਸੱਚੀ ਸੁੱਚੀ ਕਿਰਤ ਕਰੀਂ, ਰੱਬ ਦੀ ਦਰਗਾਹ ਦੇ ਵਿੱਚ ਮਾਣ ਮਿਲੇਗਾ। ਤੇ ਮਹਾਰਾਜ ਉੱਥੇ ਉਪਦੇਸ਼ ਕਰਦੇ ਨੇ, ਸੱਚ ਦੇ ਰਸਤੇ ਤੇ ਚੱਲ ਕੇ ਯਾਦ ਕਰੋਗੇ, ਗੁਰੂ ਆਪ ਚੱਲ ਕੇ ਦਰ ਤੇ ਆਵੇਗਾ। ਜੇ ਅੰਦਰ ਭਾਵਨਾ ਨਹੀਂ।